ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਸਵਾਗਤ ਹੈ ਤੁਹਾਡਾ ਆਪਣੇ ਚੈਨਲ Bikram Vlogs ਦੇ ਵਿੱਚ। ਲੋ ਵੀ ਤੁਹਾਡਾ ਵੀ ਅੱਜ ਦਾ ਬਲੌਗ ਹੈਗਾ ਆ ਸਵੇਰ ਦਾ। ਅੱਜ ਜਾਣਾ ਆ ਜੀ ਆਪਾਂ ਘਰੇ। ਸੋ ਡੈਕੋਰੇਸ਼ਨਾਂ ਕਰਨੀਆਂ, ਕੱਲ੍ਹ ਸੀਗੀਆਂ ਡੈਕੋਰੇਸ਼ਨਾਂ ਹੋਣੀਆਂ, ਅੱਜ ਕੱਲ੍ਹ ਕੈਂਸਲ ਹੋ ਗਈਆਂ। ਸੋ ਅੱਜ ਆਪਾਂ ਬੈਗ ਜਿਹੜੇ ਆਪਣੇ ਲੋਹਗੜ੍ਹ ਬੰਨੇ ਆ, ਦੇਖੋ। ਲਓ ਜੀ, ਵੀਰਪਾਲ ਕੌਰ ਆ, ਪ੍ਰੀਤ ਬਿਲਕੁਲ ਠੀਕ ਆ ਹੁਣ, ਬੇਬੀ ਵੀ ਸਾਡਾ ਬਿਲਕੁਲ ਠੀਕ ਆ। ਸੋ ਆਪਾਂ ਚੱਲ ਜਾਣਾ ਅੱਜ ਘਰੇ, ਸਾਨੂੰ 15 ਦਿਨ ਹੋ ਗਏ ਆਲਰੇਡੀ ਹਸਪੀਟਲ ਦੇ ਵਿੱਚ। ਤੇ ਆ ਦੇਖੋ ਜੀ, ਪ੍ਰੀਤ ਕੱਪੜੇ ਪੈਕ ਕਰਦੀ ਆ। ਆ ਕੱਪੜੇ ਪਾਉਣ ਲੱਗੇ, ਪੀਲੇ ਨਾ ਕੱਪੜੇ ਪਾਇਓ, ਪੀਲੇ ਆ।
ਸਾਰੇ ਦੱਸਿਓ ਕਿਹੜੇ ਕੱਪੜੇ, ਰੰਗ ਕਿਹੜਾ?
ਪੀਲਾ ਕਹੋ, ਪੀਲਾ।
ਰੰਗ ਦੱਸਿਓ ਕਿਹੜਾ?
ਪੀਲਾ। ਪੀਲਾ ਨਾ, ਪੀਲਾ ਰੰਗ ਆ ਨਾ? ਪੀਲਾ ਦੇਖਿਆ, ਲੈ ਬਸ ਪੀਲਾ। ਓਏ, ਮੈਂ ਪੀਲੇ ਰੰਗ ਦੇ ਸਕੂਲ 'ਚ, ਪ੍ਰਾਇਮਰੀ ਸਕੂਲੀ। ਮਹਿੰਦੀ ਰੰਗਾ ਆ ਵਾਈਟ ਨਾਲ। ਹਾਂਜੀ, ਨੰਨੂ ਟੀਕਾ ਲੱਗਣ ਲੱਗਾ ਕਾਕੇ ਦੇ। ਲੋ ਜੀ, ਬੇਬੀ ਦੇ ਵੈਕਸੀਨ, ਵੈਕਸੀਨ ਕਹਿਤਾ, ਟੀਕੇ ਲੱਗਣੇ, ਟੀਕੇ ਹੈ ਨਾ, ਵੈਕਸੀਨ, ਵੈਕਸੀਨ ਹੀ ਹੁੰਦੀ। ਹੁਣ ਸਿਰ ਦੁਖਦਾ ਪਿਆ ਆ। ਚਲੀਏ ਫਿਰ, ਚਲੋ let's go. ਬਾਕਰ ਬਾਕਰ। ਹਾਂਜੀ, ਚਲੋ ਵੀ ਆ ਜਾਓ। ਕੀ ਕਰੀ ਜਾਂਦੇ ਹੁਣ? ਆ ਬਟੂਏ 'ਚ ਪੈਸੇ ਬੜੇ ਲੱਗਦੇ ਹੈਂ।
ਆਏ ਕਹਿੰਦੇ ਬਟੂਆ ਛੋਟਾ।
ਪੈਸੇ ਜ਼ਿਆਦਾ। ਉਹ ਡੌਨ ਦੇਖੋ, ਡੌਨ ਪਿੱਟੀ, ਉਹ ਡੌਨ ਆਏ ਦੂਜਾ, ਉਹ ਵਾਲਾ ਡੌਨ ਆ ਇਹ, ਉਹ ਵਾਲਾ ਡੌਨ ਨਾ, ਉਹੀ ਡੌਨ ਨਾ, ਹਨਾ? ਹਾਂ, ਹਾਂਜੀ ਹਾਂਜੀ। ਕੀ ਹੋਇਆ, ਕੀ ਹੋਇਆ ਭਾਈ? ਡਰਦਾ ਤੇਰੇ ਤੋਂ, ਡਰ ਲੱਗਦਾ ਨਾ ਗਾਰਡ ਸਾਹਿਬ ਤੋਂ। ਨਿਕਲ ਨਿਕਲ ਨਿਕਲ, ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ, ਬੜੀ ਤੇਜ਼ ਹੈ। ਇੱਕ ਲਿਫਟ ਨਹੀਂ ਰੋਕ ਗਈ ਮੇਰੇ ਵਾਸਤੇ? ਉਧਰ ਚੱਲ ਜੀ। ਆ ਦੇਖੋ ਜੀ ਲਿਫਟ ਤੇ ਪੌੜੀਆਂ ਛੇਕ ਹੋ ਗਈ, ਛੇਕ ਛੇਕ ਛੇਕ। ਆਹ ਸੰਗਾ ਲਾਉਂਦਾ, ਆਹ ਸੰਗਾ ਲਾਉਂਦਾ, ਸੰਗਾ ਲਾਉਂਦਾ ਵਿੱਕਿਆ ਦੇ। ਚਲੋ ਆਜੋ, ਉਧਰ ਹੀ ਆਜੋ, ਥੱਲੇ ਉਹਦੀ ਨਹੀਂ ਪੌੜੀਆਂ ਥਾਣੀ, ਉਧਰ ਹੀ ਆਓ ਤਾਂ ਉਧਰ ਚੱਲਦੇ ਆਜੋ। ਚੱਲ ਚੱਲ ਨਾਨੂ ਚੱਲ।
ਹਾਂਜੀ, ਆਹੋ, ਆਹ ਫੋਨ ਫੜਨਾ ਔਖਾ ਹੋ ਜਾਂਦਾ ਨਾ। ਲੋ ਵੀ ਕਾਫੀ ਦਿਨਾਂ ਬਾਅਦ ਇਕੱਠੇ ਬਲੌਗ ਸਟਾਰਟ ਕਰਨ ਲੱਗੇ ਆ ਨਾ। ਸੋ ਲੋ ਜੀ, ਆਪਾਂ ਬੇਬੀ ਦੇ ਲੱਗੇ ਆ ਵੈਕਸੀਨ ਲੱਗਣੀ ਆ।
ਪਰ ਮੈਂ ਨਹੀਂ ਅੱਗੇ ਜਾਣਾ, ਮੈਂ ਸਾਈਨ ਕਰਵਾ ਕੇ ਬਸ ਬਾਹਰ ਨੂੰ ਆ ਜਾਣਾ।
ਕਿਉਂ?
ਮੈਨੂੰ ਡਰ ਲੱਗਦਾ।
ਡਰ ਲੱਗਣੀ ਵੈਕਸੀਨ, ਉਹਦੇ ਡਰ ਤੁਹਾਨੂੰ ਲੱਗਦਾ। ਲੈ ਡਰ ਲੱਗਦਾ, ਇੱਥੇ ਲਵਾਉਣੀ ਤਾਂ ਪੈਣੀ ਆ ਜੀ। ਚਲੋ ਆਜੋ ਚੱਲਦੇ ਆ। ਉਹਦੇ ਕਰਦਾ, ਉਹਦੇ ਕਰਦਾ, ਉਹਦੇ ਉਹਦੇ ਉਹ ਕਰ, ਉਹ ਕਰਦਾ।
ਸੱਚ ਅਸੀਂ ਕਿੱਦਣ ਕੱਲ ਮੰਮਾ ਕਿੱਦਣ ਗਏ ਆਪਾਂ ਜਿੱਦਣ
ਇੱਥੋਂ ਦੀ ਬਹਿ ਕੇ ਥੱਲੇ ਤਾਂ ਮਾੜਾ ਹੋਇਆ ਭਾਈ।
ਹਾਂ।
ਕਹਿੰਦਾ ਭਾਈ।
ਹਾਂ।
ਬਾਜਾ ਦੇ ਜਾ।
ਹਾਂ।
ਭਾਈ ਇਹਨਾਂ ਉੱਤੇ ਹੋਈ ਭਾਈ ਥੱਲੇ ਹੋਈ ਤੇ ਕਦੇ ਉੱਪਰ ਹੋਈ।
ਚੱਲ ਚੱਲ ਚੱਲ।
ਭਾਈ ਆ ਗਿਆ।
ਇਹ ਵੀ ਮੇਰੇ, ਇਹ ਮੇਰਾ ਪੇ ਬਣਦਾ ਪ੍ਰੀਤੀ। ਲੋ ਵੀ ਆ ਗਏ ਲਿਫਟ 'ਚ, ਲਿਫਟ 'ਚ ਆ ਗਏ, ਲਿਫਟ 'ਚ। ਅੰਕਲ ਲਿਫਟ ਚਲਾਉਂਦੇ ਅੰਕਲ ਹੁਣੇ। ਹੈ
ਕਹਿੰਦਾ 0 ਨੰਬਰ ਜਾਣਾ।
ਕਿੱਥੇ ਜਾਣਾ? 0 ਨੰਬਰ। 0 ਨੰਬਰ, 0 ਨੰਬਰ ਅਜੇ ਤਾਂ ਨਹੀਂ ਆਣਾ।
ਕਹਿੰਦਾ 0।
ਕਹਿੰਦੇ 0 ਨੰਬਰ ਜਾਣਾ। ਕਿੱਥੇ ਜਾਣਾ? ਇੱਕ ਨੰਬਰ ਜਾਣਾ ਅੰਕਲ।
ਇੱਕ ਨੰਬਰ, ਕੋਈ ਗੱਲ।
ਜਿੱਥੇ ਵੈਕਸੀਨ ਲੱਗਦੀ ਬੱਚੇ ਦੇ ਨਵੇਂ ਦੇ।
ਹਾਂਜੀ।
ਇੱਕ ਨੰਬਰ ਹੈ ਨਾ ਤੇ ਉਹ ਤੇ 13 ਨੰਬਰ ਰੂਮ।
13 ਨੰਬਰ, ਹਾਂਜੀ, ਅੱਗੇ ਫਸਟ ਫਲੋਰ ਤੇ ਜਾ ਕੇ ਨਾ ਅੱਗੇ।
ਲੋ ਵੀ ਚਲੋ ਚਲੀਏ।
ਆ ਵੀ ਗਏ।
ਹੈ।
ਉਹ ਤਾਂ ਜਾਂਦਾ ਉਹ ਕੰਟੀਨ ਤੇ ਵੀ 0 ਨੰਬਰ।
0 ਨੰਬਰ ਜਾਂਦਾ ਰੋਜ਼। ਥੱਲੇ ਘੁੰਮਦਾ ਨਾ, ਸਰੀਰ 'ਚ ਘੁੰਮਦਾ ਨਾ, ਚੱਕਰ ਜਿਹੇ ਆਉਂਦੇ ਨਾ। ਮੇਰੇ ਨਾਲ ਵੀ ਇਦਾਂ ਹੋਈ ਇੱਕ ਦੋ ਵਾਰੀ। ਹਾਂ ਹਾਂ ਹਾਂ, ਉਹ ਲਿਫਟ ਦੇ ਵਿੱਚ ਆ ਨਾ ਭਰਾਵਾ, ਲਿਫਟ ਤੇਜ਼ ਬਹੁਤ ਚੱਲਦੀ ਆ ਉਹ। ਉਹਦੀ ਧਮਕ ਜੀ ਨਹੀਂ ਪੈਂਦੀ। ਲੈ ਧਮਕ ਪੈਂਦੀ, ਧਮਕ ਬੇਸ ਮੁੱਖ ਮੰਤਰੀ, ਧਮਕ ਬੇਸ ਵਾਲਾ ਮੁੱਖ ਮੰਤਰੀ। ਲੋ ਵੀ ਆ ਗਏ ਆਪਾਂ। ਅੱਧਾ ਲੱਗਣੀ ਵੈਕਸੀਨ ਮੰਮੀ। ਨੋ ਰਸ਼ ਉੱਧਰ ਦੇਖੋ। ਧਮਕ ਬੇਸ ਵਾਲਾ ਮੁੱਖ ਮੰਤਰੀ। ਕੀ ਹੋਇਆ, ਕੀ ਹੋਇਆ ਭਾਈ? ਡਰਦਾ ਤੇ ਤੋਂ ਡਰ ਲੱਗਦਾ ਨਾ ਗਾਰਡ ਸਾਹਿਬ ਤੋਂ। ਨਿਕਲ ਨਿਕਲ ਨਿਕਲ, ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ, ਬੜੀ ਚੀਜ਼ ਹੈ।
ਅੱਜ ਫੇਰ ਆ ਗਿਆ ਕੰਟੀਨ ਚ। ਕੌਣ ਲੈ ਕੇ ਆਇਆ ਤੈਨੂੰ? ਕੌਣ ਲੈ ਕੇ ਆਇਆ?
ਪੂਰਾ।
ਮੈਂ ਤਾਂ ਵਿਕਰਮ ਲੱਗੇ ਭਟੂਰੇ ਖਾਣ, ਇਧਰ ਮੰਮੀ ਵੀ। ਕਾਬਲੀ ਛੋਲੇ, ਕਾਬਲੀ।
ਮਿੱਤਰੋ, ਪਿਆਰਿਓ, ਸਨ।
ਪਾਪਾ ਕਹਿੰਦਾ ਮੈਂ ਵੀ ਖਾਣਾ।
ਖਾਓ ਖਾਓ, ਆਇਓ।
ਖਿਲਾ ਲਓ ਉਹਨੂੰ ਵੀ ਨਾਲ, ਮੈਂ ਤੇ ਖਾਣਾ ਨਹੀਂ।
ਖਾਓ ਵੀ ਮੰਮੀ।
ਪਰਚੀ ਦੇ ਆਂਦੀ।
ਖਾ ਲਓ ਮਾਂ।
ਪੈਕ ਕਰਾ ਦਵਾਂ?
ਹਨਾ ਬੇਟੀ।
ਉਹ ਪਲੇਟ ਪੈਕ ਕਰਾ ਦਵਾਂ?
ਕਰਾ ਲਾ।
ਔਖਾ ਹੀ ਆ ਉਹ।
ਇਹ ਪੇਟੀਆਂ, ਇਹ
ਗੱਡੀ।
ਪੇਟੀਆਂ ਸਾਈਡਾਂ ਤੇ ਵੀ।
ਹਾਂਜੀ ਜੀ, ਲੱਗਿਆ ਸੀ ਪੈਕਿੰਗ ਕਰਨ, ਫਰੂਟ ਵਗੈਰਾ ਜਿਹੜੀ ਸਾਡੀ ਆ ਚੁੱਕੀ ਆ। ਨੰਨੂ ਸਾਡਾ ਵੀ ਰੋਣ ਲੱਗ ਗਿਆ ਛੋਟਾ।
ਹੋਰ ਕਿਹੜਾ ਲੈ ਕੇ ਆਹ ਗੱਡੀ 'ਚ ਰੱਖਣਾ।
ਮੰਮੀ ਆਪਣੇ ਕੱਪੜੇ ਕੱਢ।
ਬਸ ਦੇਖ ਲਓ ਅਜੇ ਵੀ।
ਬਾਕੀ ਭਾਂਡੇ ਭੂੰਡੇ ਤੈਨੂੰ ਬਾਅਦ ਚ।
ਆਹ ਕੇਟਲ ਉਹਨਾਂ ਦੀ ਆ।
ਇੱਕ ਮਿੰਟ ਲਈ ਦੋ ਦਿਨ।
ਚੱਲੇ ਇਹਨਾਂ ਦਾ ਸਮਾਨ ਰੱਖਿਆ ਵਾ ਬਸ।
ਆ ਵੀ ਲੈ,
ਆਹ
ਆ ਵੀ ਲੈ, ਆ ਬਾਅਦ ਚ ਲੈ ਜਾਣਗੇ ਨਾ।
ਕਿਹੜਾ?
ਆ ਦੋ ਲਿਫਾਫੇ ਬਾਅਦ ਚ ਆਉਣਗੇ।
ਆਹ ਮੈਂ ਕਿੱਟ ਤੋਂ ਬਸ ਇਹ ਆ ਲੈ ਕੇ ਜਾਵਾਂ ਬੈਗ।
ਆਹ ਆ ਲਿਫਾਫੇ
ਇੱਕ ਚ ਪਾ ਦੋ ਇਹਨੂੰ।
ਪਾਵਾਂ ਤੇ ਪੈਂਦਾ ਪਾਵਾਂ।
ਚਲੋ ਮੈਂ ਖਾਂਦਾ ਜੀ।
ਆ ਗਈ।
ਹੈ ਇਹ ਕੀ ਸਬਜ਼ੀ ਤੇ ਨਹੀਂ ਵਿੱਚ?
ਭਾਵੇਂ ਖਾਲੀ ਹੋਵੇ। ਅੱਜ ਖੁਸ਼ੀਆਂ ਦੇਖੋ, ਖੁਸ਼ੀਆਂ।
ਅੱਜ ਜਾਣ ਦੀ ਚਾਹ ਹੀ ਆ।
ਚਾਹ ਆ, ਮੰਮੀ ਨੂੰ ਪਤਾ ਆ ਲੈ ਲਾ।
ਉਹ ਮੈਨੂੰ ਲੱਗਦਾ ਆਪ ਪੀ ਗਏ ਹੋਣੇ ਆ ਕਿ ਨਹੀਂ?
ਨਾ ਹੈ ਕਿੱਥੋਂ ਪੀ ਕੇ ਗਏ ਹੋਣੇ।
ਹੈ ਬਸ ਲੱਗੇ। ਅਸੀਂ ਹੁਣ ਵਿਹਲੇ ਜਿਹੇ ਹੋ ਗਏ ਆ ਨਾ, ਉਹ ਥੋੜੀ ਜਿਹੀ ਸਮਾਨ ਕਢਾਉਣ ਦੀ ਟੈਨਸ਼ਨ ਸੀ, ਕਢਾ ਦਿੱਤਾ ਆ।
ਸਮਾਨ ਦੀ ਟੈਨਸ਼ਨ, ਫਿਰ ਚਾਬੀ ਭੁੱਲ ਗਈ, ਚਾਬੀ।
ਕਿ ਚਾਬੀ ਕੰਧਾ ਕੋਠੇ ਟੱਪ ਕੇ ਫੜਾਉਣੀ ਪਈ
ਮੰਮੀ ਲੋਕੀ ਕਹਿੰਦੇ
ਕਿ ਕਿੱਥੇ ਨੂੰ ਚੱਲੀ ਆ।
ਸਿਕਿਉਰਿਟੀ ਗਾਰਡ ਵਿਚਾਰੇ, ਉਹ ਕਹਿੰਦਾ ਤੁਸੀਂ ਕਿੱਥੇ ਚੱਲੇ?
ਕਹਿੰਦਾ ਤੁਸੀਂ ਕਿੱਥੇ ਚੱਲੇ? ਮੈਂ ਕਿਹਾ ਭਰਾਵਾ ਚਾਬੀ ਫੜਾਉਣ ਲੱਗੀ।
ਹਾਏ ਰੱਬਾ, ਉਹ ਡਰ ਗਿਆ, ਕਹਿੰਦਾ ਲੱਗੇ ਸੀ ਛਾਲ ਮਾਰਨ ਲੱਗਦਾ।
ਸੱਚੀ ਡਰ ਗਿਆ ਉਹ ਵਿਚਾਰਾ ਹੈ ਨਾ।
ਆਹੋ।
ਆਹ ਲੈ ਲੈ ਹੁਣ।
ਖਾਲੀ ਆ।
ਇਹਨੂੰ ਪਾ ਦੇ ਬਿੱਲੀ।
ਹਾਂਜੀ ਜੀ, ਜਿਹੜੀਆਂ ਕਾਕੇ ਦੇ ਵੈਕਸੀਨ ਲੱਗਣੀਆਂ ਸੀਗੀਆਂ ਉਹ ਆਪਾਂ ਲਗਾ ਲਈਆਂ ਆ ਤੇ ਹੁਣ ਇੱਧਰ ਮੰਮਾ ਹੁਣੀ ਸਮਾਨ ਕਰਦੇ ਪਏ ਪੈਕ ਤੇ ਨੰਨੂ ਸਾਡਾ ਜਿਹੜਾ ਸੁੱਤਾ ਹੋਇਆ ਦੇਖੋ। ਸੋ ਆਪਾਂ ਹੁਣ ਜਾਣ ਦੀਆਂ ਕਰਦੇ ਪਏ ਤਿਆਰੀਆਂ ਤੇ ਵਿਕਰਮ ਹੁਣੀ ਗਿਆ ਸਮਾਨ ਛੱਡਣ ਲਈ ਸਮਾਨ, ਕਿਉਂਕਿ ਸਾਡਾ ਬਹੁਤ ਜ਼ਿਆਦਾ ਸੀਗਾ, ਇਸ ਕਰਕੇ ਬਹੁਤ ਹੀ ਜ਼ਿਆਦਾ ਸੀ ਸਮਾਨ ਸਾਡਾ। ਤੇ ਹੁਣ ਅੱਧਾ ਸਮਾਨ ਲੈ ਗਏ ਆ, ਅੱਧਾ ਸਮਾਨ ਜਿਹੜਾ ਆ ਉਹ ਦੂਸਰੇ ਗੇੜੇ 'ਚ ਲੈ ਕੇ ਜਾਣਗੇ ਤੇ ਤੀਸਰੇ ਗੇੜੇ 'ਚ ਅਸੀਂ ਜਾਵਾਂਗੇ। ਤੇ ਕਿਉਂਕਿ ਹਾਂਜੀ ਜੀ, ਡਿਸਚਾਰਜ ਆਪਾਂ ਨੂੰ ਮਿਲ ਚੁੱਕਿਆ, ਸੋ ਇਸ ਕਰਕੇ ਆਪਾਂ ਤਿਆਰੀਆਂ ਕਰਦੇ ਸੀ ਘਰੇ ਜਾਣ ਦੀਆਂ।
ਤੇ ਘਰੇ ਜਾਣ ਦੀਆਂ ਤਿਆਰੀਆਂ ਕਰਦੇ ਤੇ ਵਿਕਰਮ ਹੋਣੀ ਗਏ ਹੋਏ ਘਰ, ਤੇ ਬਾਕੀ ਹਜੇ ਤੱਕ ਤਾਂ ਫੋਨ ਆਇਆ ਨਹੀਂ।
ਟਾਈਮ ਪਤਾ ਨਹੀਂ ਕੀ ਹੋ ਗਿਆ ਨਾ।
ਤੇ ਟਾਈਮ ਪਤਾ ਨਹੀਂ ਕਿੰਨਾ ਹੋ ਗਿਆ।
ਹਾਂ,
ਸੋ ਇੱਧਰ ਧੁੱਪ ਬਹੁਤ ਜ਼ਿਆਦਾ ਚੜੀ ਹੋਈ ਆ ਤਾਂ ਆ ਇੱਥੋਂ ਕਿੱਦਾਂ ਪਤਾ ਇਹ ਕਿਹੜੀ ਸਾਈਡ ਆ?
ਇੱਧਰੋਂ ਧੁੱਪ ਸਿੱਧੀ ਪੈਂਦੀ, ਸੂਰਜ ਆ ਆਵੇ। ਜਿੱਧਰ ਗੱਡੀਆਂ ਲਾਉਂਦੇ ਆ, ਆਪਾਂ ਲਾਈ ਨਹੀਂ ਆ, ਗੇਟ ਬੰਦ ਵਾ।
ਆਪਾਂ ਕਿੱਧਰ ਦੀ ਆਏ ਆ?
ਉਹ ਪਰਿਓਂ ਦੀ ਆ। ਇੱਥੋਂ ਨਹੀਂ ਆਏ ਆਪਾਂ, ਇੱਥੋਂ ਦੀ ਆ।
ਹੈ ਕਿਹੜੀ ਸਾਈਡ ਆ? ਕਿੱਧਰ ਦੀ ਆਏ ਆਪਾਂ?
ਉਹ ਉੱਥੋਂ ਦੀ ਆਏ ਸੀ ਆਪਾਂ, ਉਹ ਗੇਟ ਉੱਧਰ ਦੀ ਵੀ ਆ।
ਅੱਛਾ, ਕਿੱਧਰ ਦੀ?
ਉਹ ਪਰਿਓਂ ਦੀ ਆ ਤਾਂ ਉਰੇ ਦੀ ਬੰਦ ਆ।
ਆਪਾਂ ਇੱਧਰ ਦੀ ਆਏ ਹਨਾ, ਉਹਦੇ ਇੱਧਰ ਦੀ।
ਆਹੋ, ਇੱਥੋਂ ਦੀ ਆਏ ਆ ਤੇ ਉਹ ਪਾਲੀ ਪਾਰਕ ਚ ਲੱਗਦੇ।
ਫਿਰ ਮੈਨੂੰ ਲੱਗਦਾ ਆਪਾਂ ਇੱਥੇ ਰੁਕੇ ਆ ਆਣ ਕੇ।
ਆਹ ਗੱਡੀ ਖੜੀ ਕਰਦੇ ਹੁੰਦੇ ਇੱਥੇ। ਇਹ ਅੰਮੀ ਐਂ ਦੀ ਬੜੀ ਦਾ ਤੇ ਇੱਥੋਂ ਹੀ ਜਦੋਂ ਆਪਾਂ ਘੁਮਾ ਕੇ ਗੱਡੀ।
ਆ ਦੇ ਥੱਲੇ ਆ ਦੇ
ਆਹੋ, ਹਾਂ ਵੀ।
ਆਏ, ਉਹਦੇ ਥੱਲੇ ਕੁਛ ਹੋਇਆ ਵਿਚਾਰਿਆਂ ਨੂੰ,
ਕੀ ਹੋਇਆ?
ਦਿਖਦਾ ਨਹੀਂ। ਉਹ ਦੇਖੋ,
ਹਾਂ
ਐਂਬੂਲੈਂਸ ਲੈ ਕੇ ਆਂਦੇ ਪਏ।
ਹਾਂ, ਮਰੀਜ਼ ਹੀ ਆਉਣੇ ਵਿਚਾਰੇ ਇੱਥੇ, ਹੋਰ ਕੀ ਆ ਜਾਂ ਬਣੇ ਆ ਮਰੀਜ਼ਾਂ ਲਈ, ਹਨਾ।
ਹੋਰ ਇੱਥੇ ਸਾਰੀ ਸੁੱਖੀ ਸਾਂਦੀ ਜਾਣ ਵਿਚਾਰੇ।
ਰੱਬ ਕਰਕੇ ਭਾਈ ਸਾਰਿਆਂ ਨੂੰ ਆਰਾਮ ਆਵੇ। ਉਹਦਾ ਔਖਾ ਬਹੁਤ ਆ ਇੱਥੇ ਰਹਿਣਾ।
ਬਹੁਤ ਔਖਾ ਆ,
ਅਸੀਂ ਤਾਂ ਤੜਫ ਤੜਫ ਕੇ ਕੱਢੇ ਦਿਨ।
ਗਰਮੀ ਇੰਨੀ ਆ ਇੱਥੇ।
ਗਰਮੀ ਕਹਿਰ ਦੀ ਆ, ਨਾ ਨਹਾਉਣ ਦਾ ਨਾ ਕੋਈ ਵਾਸਤਾ ਚੱਜ ਸਵਾਦ ਨਾਲ ਨਾ। ਘਰ ਚਿੱਟੀਆਂ ਕਲੀਆਂ
ਆਹ ਫੁੱਲ ਬਹੁਤ ਸੋਹਣੇ ਲੱਗਦੇ ਉਹ ਵਾਲੇ। ਕਲੀਆਂ ਕਲੀਆਂ ਸਜਾ ਲੈ ਜਾਂ ਸਜਾ ਲੈ।
ਜਿਹਦੇ ਸ਼ਹਿਰ ਦੇਖੀ ਕਿੱਦਾਂ ਲੱਗਦਾ ਉੱਤੋਂ ਉੱਤੋਂ ਉੱਚਾ ਨੀਵਾਂ, ਹਨਾ।
ਹਾਂ,
ਤਾਂ ਦੀ ਤਾਂ ਲੋਕੀ ਤਾਂ ਨੂੰ ਕਮਰੇ ਬਣਾਈ ਜਾਂਦੇ ਜਾਂ ਥੱਲੇ ਜਗ੍ਹਾ ਘੱਟ ਵਾ, ਉੱਪਰ ਦੀ ਉੱਪਰ ਬਣਾਈ ਜਾਂਦੇ।
ਆਹੋ, ਆਹ ਦੇਖੋ
ਹਾਂ, ਤਾਂ ਹਨਾ।
ਘਰ ਕੋਈ ਏਦਾਂ ਵੀ ਕਰਦੇ ਹੋਣੇ ਆ, ਘਰ ਦੇਖੋ ਦੇਖੀ ਉੱਪਰ ਉੱਪਰ ਨੂੰ ਕਰੀ ਜਾਂਦੇ ਹੋਣੇ।
ਉਹੀ ਨਾਲ ਥੱਲੇ ਸ਼ਹਿਰਾਂ ਚ ਘੱਟ ਹੁੰਦੀ, ਉੱਪਰ ਨੂੰ।
ਸਾਡੇ ਹਜੇ ਆਪ ਜਿਹੜੇ ਬਿਸਤਰੇ ਆ ਇਹ ਹਜੇ ਭੇਜਣੇ ਆ, ਇਹ ਹਜੇ ਭੇਜੇ ਹੀ ਨਹੀਂ ਆ।
ਇਹ ਚੇਤਾ ਹੀ ਨਹੀਂ ਰਹਿੰਦਾ, ਆਹ ਤਾਂ ਲੱਗ ਹੁੰਦਾ ਨਹੀਂ ਲੈ ਗਏ ਹਨਾ, ਹਾਂ ਲੈ ਲੈਣੇ ਆਪਾਂ।
ਸੋ ਹੁਣ ਆਪਾਂ ਜਾਂਦੇ ਪਏ ਆ ਇੱਧਰ ਨੂੰ।
ਹਾਂ,
ਆਹ ਦੇਖੋ ਇੱਧਰ ਰੋਟੀਆਂ ਜਿਹੜੀਆਂ ਫਾਲਤੂ ਸਾਰੀਆਂ, ਸਾਰੇ ਇੱਥੇ ਪੰਛੀਆਂ ਨੂੰ ਪਾ ਦਿੰਦੇ ਆ।
ਵਾਧਾ ਘਾਟਾ। ਇਹ ਵੀ ਰੱਜ ਗਏ ਮੈਨੂੰ ਲੱਗਦਾ, ਵਿਚਾਰੇ ਖਾ ਕੇ ਨਹੀਂ ਗਏ ਅੱਜ ਕੋਈ ਜਾਨਵਰਾਂ ਨੇ ਖਾਧੇ ਨਹੀਂ, ਇਹ ਵੀ ਰੱਜ ਗਏ ਹਨਾ।
ਹੈ ਆਹੋ, ਆ ਵੀ ਖਾਲੀ ਹੋ ਗਿਆ ਨਾ ਸਾਰੇ।
ਆਹੋ, ਆ ਜਾ ਦੇਖੀ, ਉਹ ਚਲੇ ਗਏ ਆਪਣੇ ਪਿੰਡ ਵੱਲੋਂ ਆਏ ਸੀ।
ਕਿਹੜੇ?
ਗੋਲ ਸੀ ਹੁਣ।
ਇੱਧਰ ਸਾਰੇ ਆ ਦੇਖੋ ਖਾਲੀ ਹੋ ਗਏ ਸਾਰੇ।
ਚਲੇ ਗਏ ਉਹ,
ਆਹ ਦੇਖੋ ਸਾਰੇ ਖਾਲੀ ਹੋ ਗਏ ਇੱਧਰੋਂ ਵੀ।
ਚਲੇ ਗਏ ਹਨਾ।
ਆਹੋ, ਆਏ ਆਏ ਰੂਮ ਚੈੱਕ ਕਰਦੇ, ਅਸੀਂ ਰੂਮ ਚੈੱਕ ਕਰਦੇ।
ਹਾਂ, ਹੈਂ,
ਇੱਧਰ ਤਾਂ ਹਜੇ ਹੈਗੇ ਆ।
ਉਹ ਕੁੜੀ ਦੇਖਣ ਚੱਲੀਏ ਜਿਹਦੇ ਸੱਪ ਪੁੱਛੀਏ, ਨਹੀਂ ਪੁੱਛੀਏ।
ਕਿਹੜੀ? ਰਹਿਣ ਦੋ, ਮੈਂ ਪੁੱਛ ਕੇ ਗਈ ਆ, ਉਹ ਕਹਿੰਦੇ ਕਨਫਰਮ ਨਹੀਂ ਹੈਗਾ, ਸਕੈਨ ਆਉਣੀ ਆ ਹਜੇ।
ਹਾਂ, ਕੀ ਹਜੇ ਆਉਣੀ ਆ?
ਸਕੈਨ ਆਉਣੀ ਆ ਹਜੇ, ਕਹਿੰਦੇ ਫੇਰ ਪਤਾ ਲੱਗਣਾ।
ਨਹੀਂ ਆ ਗਈ ਹੋਣੀ ਛੇਤੀ ਛੇਤੀ।
ਹੂੰ
ਉਹ ਵਿਚਾਰੀ
ਕਿਹਦੀ?
ਆ ਜਨਾਨੀ ਆ ਵੀ ਵੈਸੇ ਚਿੱਟਾ ਜਿਹਾ ਭਲਾ।
ਹਾਂ,
ਹਾਂ, ਪੁੱਛਦੇ ਇਹਨੂੰ।
ਪੁੱਛੋ ਤਾਂ।
ਹੋ ਗਈ ਠੀਕ ਬੇਟੀ? ਕੀ ਕਹਿੰਦੀ?
ਹਾਂਜੀ ਜੀ, ਅਸੀਂ ਪਤਾ ਕਰਕੇ ਆਏ ਆ ਜਿਨ੍ਹਾਂ ਦੇ ਬੇਬੀ ਦੇ ਸੱਪ ਲੜ ਗਿਆ।
ਹੂੰ। ਬੇਟੀ ਆ।
ਤੇ ਬੇਟੀ ਆ, ਆਹੋ, ਜਿਨ੍ਹਾਂ ਦੇ ਬੇਟੀ ਦੇ ਸੱਪ ਲੜ ਗਿਆ ਤੇ ਆਪਾਂ ਦੇਖ ਕੇ ਵੀ ਆਏ ਆ, ਬਹੁਤ ਥੋੜੀ ਹਾਲ ਉਲਟੀਆਂ ਕਰਾਉਂਦੇ ਪਏ, ਕਿਉਂਕਿ ਜਿਹੜੀ ਸੱਪ ਦੀ ਜ਼ਹਿਰ ਹੁੰਦੀ ਆ ਉਹ ਤਾਂ ਹੁਣ ਬਾਹਰ ਕੱਢਣੀ ਆ, ਸੋ ਇਸ ਕਰਕੇ ਹੁਣ।
ਉਲਟੀਆਂ ਕਰਾਉਂਦੇ ਪੈਪ ਲਾ ਲਾ ਕੇ, ਜ਼ਹਿਰ ਕੱਢ। ਕੋਈ ਨਾ ਹੋਈ ਉਹ ਰਾਤ ਦੀ ਆ, ਇਹ ਹੋਰ ਹੋਸਪਿਟਲ ਸੀ, ਉੱਥੋਂ ਵੀ ਕਹਿੰਦੇ ਲੈ ਆਏ ਇੱਥੇ।
ਹਾਂ।
ਆਹੋ, ਠੀਕ ਨਹੀਂ ਹੋਈ ਇਹ।
ਹਾਂ।
ਹੂੰ, ਭੇਜਿਆ ਪੈ ਪਤਾ ਨੀ ਲੱਗਦਾ ਕੋਪਰ ਵਾਲਿਆਂ ਨੂੰ ਉਲਟੀਆਂ ਆਈਆਂ ਹੁੰਦੀਆਂ।
ਅੱਛਾ। ਕੀ ਕਰਨਾ ਆ ਹੁਣ? ਆਹੋ।
ਕਹਿੰਦੇ ਆਂਟੀ ਚੱਲ ਚੱਲਾਂ।
ਚੱਲ ਵਧੀਆ, ਜਾਣ ਆਪੋ ਆਪਣੇ ਘਰੇ।
ਹੋਰ ਕੀ ਆ, ਆਪ ਦੇ ਸਾਰੇ ਪੱਧਰ ਕਰੇ।
ਹਾਂ।
ਹਨਾ।
ਤੇ ਆ ਤੇ ਨੰਨੂ ਸਾਡਾ ਇਹਨੂੰ ਚੱਕਿਆ ਕੁੜੀ ਨੇ, ਕਹਿੰਦੀ ਮੈਂ ਚੱਕਣਾ ਵਾ, ਕਾਕਾ ਦੇਖਣਾ ਕਹਿੰਦੀ। ਕਾਕਾ ਸੋਹਣਾ ਆ। ਕਿੰਨਾ ਕੁ? ਕਿੰਨਾ? ਆਹ ਦੰਦ ਕਿੱਥੇ ਗਿਆ? ਉਹ ਕਿੱਦਾਂ? ਕੀ ਖਾਂਦਾ ਸੀ? ਹੁਣ ਨੀ ਖਾਂਦਾ ਆ। ਕਹਿੰਦੀ ਮੈਂ ਚਾਕਲੇਟਾਂ ਖਾਂਦੀ ਸੀ ਤਾਂ ਮੇਰਾ ਦੰਦ ਟੁੱਟ ਗਿਆ।
ਦਿਖਾਈ ਦੰਦ। ਕਿੰਨੀਆਂ ਚਾਕਲੇਟਾਂ ਖਾਂਦੀ ਸੀ?
ਹਾਂ, ਉਹ ਦੀਦੀ ਇੱਧਰ ਪਏ।
ਹੈਂ? ਥੋੜੀਆਂ ਜ਼ਿਆਦੀਆਂ ਨਾਲ ਟੁੱਟਦਾ ਹੁੰਦਾ ਵਾ। ਉਹ ਕਿੱਥੇ ਗਿਆ ਤੂਫਾਨ ਆਪਣਾ?
ਤੂਫਾਨ ਗਿਆ ਹੋਇਆ।
ਉਹ ਸੈਨੀਟਾਈਜ਼ਰ ਕਹਿੰਦੇ ਕਿੱਥੇ ਆ? ਕੇ ਚਾਚੂ, ਕੇ ਚਾਚੂ, ਏ ਕੇ ਚਾਚੂ, ਚਾਚੂ, ਕੇ ਚਾਚੂ, ਚਾਚੂ ਏ ਕਈ ਚਾਚੀ।
ਸਾਨੂੰ ਮਿਲ ਗਿਆ ਡਿਸਚਾਰਜ, ਸਾਰੇ ਜਾਣੇ ਕਿੰਨੇ ਖੁਸ਼ ਆ। ਆਹ ਵੇਖੋ,
ਉਹਦੇ ਹੱਥ ਦਾ, ਚਾਚੂ ਦੇ ਨਾਂ ਤੇ ਹੱਥ ਦਾ।
ਹੱਸਦਾ ਨਾ।
ਮੈਂ ਕਾਕਾ ਆਡੀ ਨੂੰ ਮੈਂ ਚੁੱਕਿਆ, ਰੋਣ ਲੱਗ ਪਈ, ਕਹਿੰਦੀ ਗੱਲ ਨਹੀਂ ਲਾ ਕੇ ਰੱਖ। ਆ ਵੀ ਕਾਕਾ ਆ ਦੇ।
ਅੱਜ ਇਹਨਾਂ ਦੀ ਕੁੜੀ ਦਾ ਬਰਥਡੇ ਆ।
ਉਹ ਰਮੂ ਉਰੇ।
ਰਾਤੀ ਕੇਕ ਕੱਟਿਆ ਸੀ। ਆਹੋ, ਰਾਤੀ ਇਹਦਾ ਗਿਫਟ ਆਇਆ, ਕੈਰਮ ਬੋਰਡ ਆਇਆ ਇਹਦਾ।
ਤੇਰਾ ਮੁੜ ਕਿੱਥੇ ਤੇਰਾ?
ਕੈਰਮ ਬੋਰਡ ਕਿੱਥੇ ਆ?
ਆ ਦੇ। ਖੇਡਣਾ।
ਆਂਦਾ ਖੇਡਣਾ? ਖੇਡਣਾ ਕਿੱਦਾਂ? ਫਿਆ ਲਾਉਣੇ ਪੈਣੇ ਨਾ ਆਹ।
ਆ ਲਾਉਣੇ ਪੈਣੇ ਫਿਰ। ਉਹ ਤੋੜ ਦੇਣੇ ਫੇ ਆਪਾਂ।
ਆਹੋ, ਇਹ ਲਾਉਣੇ ਪੈਣੇ।
ਤੇ ਦੂਸਰਾ ਸਾਈਡ ਖੇਡ ਲੈਣਾ।
ਆਹ ਵਾ ਦੂਜੀ ਸਾਈਡ ਆ ਨਾ।
ਹਾਂ। ਵੱਡਾ ਵੀ ਸੀਗਾ ਏਡਾ, ਮੈਂ ਕਿਹਾ ਉਹ ਸਾਂਭਣਾ ਕਿੱਦਾਂ।
ਉਹ ਗਵਾਚ ਗਿਆ ਜੀ।
ਕੱਲ ਮਨਵੀਰ ਨੂੰ ਕਹਿੰਦੀ ਤੁਸੀਂ ਕਹਿੰਦੇ ਤੁਸੀਂ ਮੇਰੀ ਵੀਡੀਓ ਬਣਾਈ, ਇਹਨੇ ਮੇਰੀ ਵੀਡੀਓ ਬਣਾਈ ਤੇ ਕਿਸੇ ਨੂੰ ਪਾਤੀ। ਮੈਂ ਕਿਹਾ ਉਹਨੇ ਕਿਸੇ ਨੂੰ ਨਹੀਂ ਪਾਈ।
ਤੂੰ ਕਹਿੰਦੀ ਤੂੰ ਮੇਰੀ ਵੀਡੀਓ ਬਣਾਈ ਜਾਂਦੇ ਵਾ।
ਹਾਂਜੀ, ਨਹਾ ਲਿਆ।
ਹਾਂ।
ਸਹੀ ਹੈ। ਆਹ ਲਾ ਲੂ ਲੈਣਾ ਸੀਗਾ ਸਾਰਾ ਹੀ ਸਮਾਨ ਹੁਣ।
ਪਾਵਾਂਗੇ ਉੱਥੇ ਸਾਰੇ ਦੂਜੇ ਲਿਫਾਫੇ ਦੇ ਦੇਖ ਕੇ ਚੱਪਲਾਂ ਵੀ ਪਾਉਣੀਆਂ ਵਾ।
ਹੁਣ ਤਾਂ ਆ ਕੇ ਚੀਕਾਂ ਮਾਰਨ ਲੱਗ ਜਾਣੀਆਂ।
ਪਾ ਦਾ
ਆਹੋ,
ਲਿਫਾਫਾ ਵੀ ਉੱਥੇ
ਇਹਨੂੰ ਇੱਕ ਵਾਰੀ ਦੁੱਧ ਪਿਲਾ ਹੀ ਦੇਣਾ ਸੀ ਨਾ ਮੈਂ।
ਹੈ।
ਕਿ ਰਹਿਣ ਦਵਾਂ ਹਜੇ? ਗੱਡੀ 'ਚ ਜਾਣਾ ਨਾ ਇਹਨੇ, ਰਹਿਣ ਦਿੰਦੀ ਹਾਂ। ਹੁਣ ਫਿਰ ਕੁਛ ਵੀ
ਪਾਣੀ ਗਰਮ ਕਰਕੇ ਉਹਦੇ ਵਿੱਚ ਲੈ ਜਾਣਾ ਧੋ ਦਿੰਦੀ ਹਨਾ, ਧੋਣ ਵਾਲੀ।
ਆਹੋ, ਧੋਣ ਵਾਲੀ ਸੀ।
ਧੋ ਕੇ ਲਿਆਵਾਂ ਮੈਂ ਪਾਣੀ ਵਿੱਚ ਗਰਮ ਕਰ ਲਾਂ।
ਕਰ ਲਓ।
ਚਲੋ ਠੀਕ ਆ, ਮੈਂ ਚੱਲੀ। ਜੇ ਕੋਈ ਲੋੜ ਹੋਈ ਫੋਨ ਕਰ ਦਿਓ, ਫਿਰ ਮੈਂ ਆਪੇ ਹਸਪੀਟਲ ਫੋਨ ਕਰ ਦੂੰਗੀ, ਠੀਕ ਆ?
ਚੱਲੇ। ਓਕੇ।
Bye bye. ਓਏ ਹਾਏ, ਰਹਿੰਦੇ ਬਲੌਗ ਨਾ ਕੱਟ। ਬਾਏ, ਚਲੋ ਠੀਕ ਆ, ਫੋਨ ਕਰ ਦਿਓ ਮੈਨੂੰ।
ਓਕੇ ਓਕੇ ਦੀਦੀ, ਠੀਕ ਆ।
ਨੰਬਰ ਮੈਂ ਤੁਹਾਨੂੰ ਜਗ੍ਹਾ ਤੇ WhatsApp ਤੇ ਹੁਣੀ ਮੈਸੇਜ ਕਰ ਦਿੰਨੀ ਆ।
ਮੈਨੂੰ WhatsApp ਤੇ ਫੋਟੋ ਪਾ ਕੇ ਨਾ ਮੈਨੂੰ ਮੈਸੇਜ ਕਰ ਦੇ।
ਹਾਂ, ਫੋਟੋ ਪਾ ਦੂੰਗੀ ਨਾਲ, ਫਿਰ ਆਪੇ ਹੀ ਤੁਸੀਂ ਮੈਨੂੰ ਦੱਸ ਦਿਓ, ਠੀਕ ਆ? ਮੈਂ ਫਿਰ ਬੋਰਡ ਦੇ ਦੂੰਗੀ, ਉੱਥੇ ਜਾ ਕੇ ਮੈਂ ਤੁਹਾਨੂੰ ਫੋਨ ਕਰਕੇ ਕਹਿ ਦੂੰਗੀ, ਠੀਕ ਆ? ਓਕੇ।
ਠੀਕ ਹੈ, ਠੀਕ, ਬਾਏ। ਕੁੜੀ ਆ ਵਿਚਾਰੀ ਇੱਥੇ, ਬਹੁਤ ਹੀ ਚੰਗੀ ਆ ਵਿਚਾਰੀ, ਨਰਸ ਆ, ਨਰਸ ਬਹੁਤ ਚੰਗੀ ਆ। ਹਾਂਜੀ, ਹੁਣ ਗਿਆ ਕੋਈ ਅੰਦਰ?
ਹਾਂ ਮੰਮੀ।
ਹਾਂਜੀ ਅੰਮਾ।
ਮੈਂ ਕਿਹਾ ਮੁੰਡੇ ਦਾ ਪਾਣੀ ਗਰਮ ਕਰ ਲਵਾਂ, ਫਿਰ ਕੱਲ ਦਾ ਹੁੰਦਾ ਨੀ ਫਿਰ ਤਾਂ ਹਾਂ ਤੇ ਲੋੜ ਵੀ ਬੇਬੀ ਕੋਲ।
ਆਹੋ, ਉਹੀ ਤਾਂ ਗੱਲ ਆ। ਸਾਡਾ ਨੰਨੂ ਜਿਹੜਾ ਆ, ਸੋਹਣੀਆਂ ਸੋਹਣੀਆਂ ਵਰਦੀਆਂ ਪਾ ਕੇ ਦੇਖੋ ਲੰਮੇ ਪੈ ਗਿਆ ਆ, ਦੇਖੋ।
ਪਾਉਣੀ ਪਾਉਣੀ ਕੱਚ ਮੈਂ ਉੱਥੇ ਨਹੀਂ ਪਾਈ ਫਿਰ ਲਾਡੀ ਗਿਆ ਵੇਚਤਾ ਲਾਡੀ ਚਾਰਜਰ ਨਹੀਂ ਹੈਗਾ ਮੇਰਾ।
ਫੋਨ ਹੈਗਾ।
ਫੋਨ ਮੈਨੂੰ ਲੱਗਦਾ ਪਤਾ ਹੀ ਨਹੀਂ। ਵਿਕਰਮ ਸੱਚ ਤੋਂ ਉਦੋਂ ਆਪਾਂ ਚੱਲੇ ਹੀ ਥੱਲੇ ਲੋਕ ਉਹ ਗੱਡੀ ਤੇ ਨਹੀਂ ਕਿ ਟੀਕਾ ਲਾਉਣਾ, ਉਹਨੇ ਚੱਕੇ ਸੀ ਫੋਨ ਵਿਕਰਮ ਹੁਣ ਉਹਦੀ ਜੇਬ
ਹਾਂ। ਹੂੰ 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 ਅੱਛਾ ਅੱਛਾ। ਮੰਮਾ, ਗਲਾਸ ਪਾਣੀ ਦਾ ਭਰਿਓ।
ਉਹਦਾ ਕਹਿਣਾ ਏਦਾਂ ਹੀ ਮੈਨੂੰ ਲੱਗਦਾ।
ਸਿਰ ਹੀ ਬੜਾ ਪੀੜ ਹੁੰਦਾ ਨਾ ਟੈਨਸ਼ਨ ਚ।
ਛੋਟੀ ਬੋਤਲ ਕਿੱਥੇ ਆ?
ਜਾਂਦੀਆਂ ਕਰਦੇ ਪਏ ਤਿਆਰੀਆਂ। ਕਿਹੜੀ?
ਜਿਹੜੀ ਇੱਕ ਪਾਣੀ ਵਾਲੀ ਸੀ, ਉਹ ਭਰ ਲਾਂਗੇ ਜਾਣ ਲੱਗੇ ਪੀਣੀ।
ਓਕੇ, ਠੀਕ ਆ।
ਜਾਣਾ ਹੈ, ਉਹਨੂੰ ਉਡੀਕਦੇ ਆ ਬਿੱਟੂ ਨੂੰ।
ਇੱਥੇ ਭੰਗੜਾ।
ਭੰਗੜਾ ਪਾਉਣਾ।
ਆਹੋ।
ਆਹ ਦੇਖੋ, ਰਾਤ ਮੈਂ ਇਹਨਾਂ ਨੂੰ ਪਾਰਕਿੰਗ ਦਿਖਾਉਂਦੀ ਸੀ, ਮੈਂ ਕਿਹਾ ਪਾਰਕਿੰਗ ਰਾਤ।
ਇੱਥੇ ਚੜ ਕੇ ਨਾ
ਮੰਮੀ ਭਰਾਵਾ ਇੱਥੇ ਚੜ ਗਿਆ ਅੱਜ। ਸਿਕਿਉਰਿਟੀ ਗਾਰਡ ਭਾਜੀ ਕਹਿੰਦੇ, ਕੀ ਹੋ ਗਿਆ ਆਂਟੀ?
ਉਹਦਾ ਪੂਰਾ ਬੰਦਾ ਲੰਘ ਸਕਦਾ ਇੱਥੇ।
ਹਾਂ, ਆਹ ਦੇਖ।
ਬੱਦਲ ਹੋਇਆ ਕਿ ਜਾਂ ਟਾਈਮ ਹੀ ਹੋ ਗਿਆ ਇੰਨਾ?
ਹੈ?
ਟਾਈਮ ਹੀ ਹੋ ਗਿਆ ਇੰਨਾ ਕਿ ਬੱਦਲ ਹੋਇਆ?
ਨਹੀਂ, ਟਾਈਮ ਹੋ ਗਿਆ ਹੁਣ।
ਹੈ?
ਅੱਜ ਮੈਨੂੰ ਤਾਂ ਪਤਾ ਨੀ। ਸ਼ੁਕਰ ਕਰ ਧੁੱਪ ਉਹ ਛਾਂ ਹੋ ਗਈ ਆ। ਜਾਣ ਦਾ ਥੋੜਾ
ਸਿਰ ਦੁਖਣ ਲੱਗ ਪਿਆ।
ਰੈਬਿਟ ਦੇਖਿਓ, ਖਾਂਦੀ ਖਾਂਦੀ ਦੇਖਿਓ, ਹਨਾ? ਖਾਣ ਦੇ ਕਿੱਦਾਂ ਦੇ ਚਾ। ਬਾਹਰ ਤਾਂ ਬਹੁਤ ਸੋਹਣੀ ਹਵਾ ਚੱਲਦੀ।
ਮੈਂ ਕਿਹਾ ਉੱਧਰੋਂ ਚਾਰਜਰ ਉਹ ਮੁੰਡੇ ਕੋਲ ਆ, ਇੰਨਾ ਪਤਾ ਉਹ ਸਵੇਰੇ ਰਾਤੀ ਦੇ ਕੇ ਆਇਆ ਸੀ।
ਭਾਜੀ ਕੋ?
ਰਾਤੀ ਕਰਾਂ ਦਿੱਤਾ ਸੀ ਜਦੋਂ ਕਹਿੰਦਾ ਸੀਗਾ ਚਾਰਜਰ ਦੀ ਮੰਮੀ ਕਿੱਥੇ ਆ?
ਪਤਾ ਨਹੀਂ, ਕੀ ਪਤਾ ਉਹਨਾਂ ਕੋਲ ਹੀ ਨਾ ਹੋਵੇ।
ਨਹੀਂ, ਹੋਰ ਕਿਸੇ ਕੋਲ ਤੋਂ ਹੋਣਾ ਚਾਰਜਰ ਤਾਂ।
ਹਾਂਜੀ ਜੀ, ਅਸੀਂ ਚੱਲੇ ਹਾਂ ਹੁਣ ਘਰੇ। ਘਰੇ ਜਾਣ ਦੀਆਂ ਤਿਆਰੀਆਂ, ਕਿਉਂਕਿ ਸਾਡਾ ਥੋੜਾ ਜਿਹਾ ਮੂਡ ਆਫ ਸੀਗਾ ਤੇ ਇਸ ਕਰਕੇ ਹੁਣ ਆਪਾਂ ਬਹੁਤ ਖੁਸ਼ ਹਾਂ। ਪਹਿਲਾਂ ਮੂਡ ਥੋੜਾ ਆਫ ਸੀਗਾ, ਹੁਣ ਚਲੋ ਆਪਾਂ ਚੱਲੇ ਹਾਂ ਘਰੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਦੇਖ ਲਓ ਵੀ ਦੁਨੀਆ ਦਾ ਹਾਲ ਆ ਵੀ ਮੇਰੇ ਹਨਾ ਘਰੇ ਨਿਊ ਬੇਬੀ ਹੋਇਆ ਹਨਾ, ਤੇ ਮੈਂ ਗੱਲ ਕਰਦਾ ਆਪਣੇ ਸ਼ਰੀਕੇ ਦੀ ਵੀ ਮੇਰੀ ਖੁਸ਼ੀ 'ਚ ਕੋਈ ਸ਼ਾਮਲ ਨਹੀਂ ਹੁੰਦਾ ਯਾਰ। ਵੀ ਮੈਂ ਇਹ ਚੀਜ਼ ਨੂੰ ਬੜਾ, ਮੈਂ ਯਾਰ ਹਰੇਕ ਦੇ ਨਾਲ ਤੁਰਦਾ, ਮੈਂ ਹਰੇਕ ਦੇ ਨਾਲ ਖੜਦਾ ਹਨਾ। ਜਦੋਂ ਸਾਡੇ ਹਨਾ ਕੋਈ ਵੀ ਸਾਡੇ ਪਰਿਵਾਰ 'ਚੋਂ ਕੋਈ ਇਹਦੇ ਵੀ ਘਰੇ ਕੋਈ ਵੀ ਪ੍ਰੋਬਲਮ ਹੁੰਦੀ ਹੈ ਨਾ, ਮੈਨੂੰ ਫੋਨ ਕਰਦਾ ਹਰ ਕੋਈ, ਵਿਕਰਮ ਹਾਏ ਗੱਡੀ ਲਿਆ, ਸਾਡੇ ਆਹ ਹੋ ਗਿਆ। ਵਿਕਰਮ ਗੱਡੀ ਲੈ ਕੇ ਮਿੰਟ 'ਚ ਪਹੁੰਚਦਾ ਸੀ। ਅੱਜ ਮੇਰੇ ਘਰੇ ਸੁੱਖ ਹੈ ਨਾ, ਸੁੱਖ ਤੇ ਨਹੀਂ ਕੋਈ ਵੜਿਆ ਉਸਤਾਦ ਜੀ। ਮੇਰਾ ਮੁੰਡਾ ਬਿਮਾਰ ਸੀ ਕਿੰਨੇ ਦਿਨ, 15 ਦਿਨ ਬਿਮਾਰ ਰਿਹਾ। ਮੇਰੇ ਕਿਸੇ ਭਰਾ ਨੇ ਫੋਨ ਨਹੀਂ ਕੀਤਾ, ਕਿਸੇ ਮੇਰੀ ਭੈਣ ਦਾ ਚੱਜ ਨਾਲ, ਮੇਰੀ ਆਪਣੀਆਂ ਭੈਣਾਂ ਤੋਂ ਬਿਨਾਂ। ਫੇਰ ਪਤਾ ਕੀ ਕਹਿੰਦੇ ਆ, ਆਖੇ ਤੁਸੀਂ ਕਿਹੜਾ ਸਾਨੂੰ ਦੱਸਿਆ। ਹੁਣ ਮੈਂ ਬਲੌਗ ਤੇ ਜੇ ਇਹਨਾਂ ਨੂੰ ਕੱਢਾਂ ਨਾ, ਚਾਰ ਕੁ ਗਾਲਾਂ ਕੱਢ ਦੇਵਾਂ ਜਾਂ ਮੈਂ ਕੁਝ ਬੋਲ ਪਾਵਾਂ ਉੱਚੀ, ਫੇਰ ਪਤਾ ਕਹਿੰਦੇ ਆ, ਆਖੇ ਸਾਨੂੰ ਏਦਾਂ ਬੋਲਦਾ। ਜਦੋਂ ਉੱਦਾਂ ਕੋਈ ਗੱਲ ਹੋ ਜਾਵੇ, ਉੱਦਾਂ ਕਹਿਣਾ ਅਸੀਂ ਕਿਹੜਾ ਦੇਖਦੇ ਆ, ਸਾਨੂੰ ਪਤਾ ਹੀ ਨਹੀਂ ਸੀ, ਅਸੀਂ ਬਲੌਗ ਹੀ ਨਹੀਂ ਦੇਖਿਆ। ਅੱਧਾ ਕਹਿ ਦੇਵਾਂ, ਅੱਧਾ ਪਤਾ ਲੱਗ ਜਾਂਦਾ ਜਦੋਂ ਗਾਲਾਂ ਕੱਢਦਾ, ਉਦੋਂ ਬਲੌਗ ਦੇਖਿਆ ਕਹਿ ਦਿੰਦੇ ਹਨਾ। ਅੱਜ ਹਾਂਜੀ ਨੀਂਦ ਆਈ ਆ? ਸੋ ਜਾ ਮੇਰਾ ਪੁੱਤ। ਅੱਜ ਮੈਂ ਤਾਂ ਮੇਰਾ ਪੁੱਤ ਛੋਟਾ ਜਿਹਾ ਵਿਚਾਰਾ, ਅਸੀਂ ਇਕੱਲੇ ਧੱਕੇ ਖਾਂਦੇ ਆ ਹੈਂ ਸੜਕਾਂ ਤੇ। ਪਹਿਲਾਂ ਅਸੀਂ ਘਰੇ ਗਏ ਹੈ, ਮੈਂ ਤਾਂ ਮੇਰਾ ਮੁੰਡਾ, ਅਸੀਂ ਦੋਨਾਂ ਨੇ ਘਰੇ ਜਾ ਕੇ ਕਮਰਾ ਤਿਆਰ ਕੀਤਾ ਹੈ, ਮਾੜਾ ਮੋਟਾ ਜਿੰਨਾ ਕੁ ਸਾਡੇ ਤੋਂ ਹੋ ਸਕਿਆ ਹੈ। ਅਸੀਂ ਗੱਡੀ ਤਿਆਰ ਕਰਨੀ ਸੀ ਹੈ। ਆਹ ਸਾਡੇ ਬਗਾਨੇ ਮੇਰੇ ਮੁੰਡੇ ਨੇ ਵਿਚਾਰੇ ਨੇ ਫਲਾਏ ਆ 10 ਕੁ ਬਗਾਨੇ, ਅੱਧੇ ਕੁ ਮੈਂ ਫਲਾਏ ਵਿਚਾਰੇ, ਅਸੀਂ ਦੋਨਾਂ ਨੇ ਫਲਾ ਫਲੂ ਕੇ ਇੱਥੇ ਰੱਖ ਦਿੱਤੇ। ਸਾਡੇ ਅੱਧੇ ਬਗਾਨੇ ਇੱਦਾਂ ਹੀ ਪਏ ਆ। ਮਤਲਬ ਸਾਡੀ ਗੱਡੀ ਨਹੀਂ ਡੈਕੋਰੇਟ ਹੋਣੀ ਸੀ, ਗੱਡੀ ਵੀ ਡੈਕੋਰੇਟ ਕਰਨੀ ਸੀਗੀ। ਮੈਂ ਇਕੱਲਾ ਸੀ ਹਨਾ, ਤਾਂ ਕਰਕੇ ਨਹੀਂ ਮੇਰੇ ਤੋਂ ਹਨਾ, ਇਕੱਲੇ ਤੋਂ ਨਹੀਂ ਹੋਇਆ ਕੰਮ। ਤੇ ਜਦੋਂ ਹਨਾ, ਜਦੋਂ ਕਿਸੇ ਨੂੰ ਕਹਿ ਦੇਵਾਂ ਮੈਂ ਅੱਜ ਵੀ ਆ ਜਾ ਵੀ ਅੱਜ ਪਾਰਟੀ, ਅੱਜ ਆਪਾਂ ਬੈਠਣਾ, ਆ ਜਾਓ ਸਾਰੇ ਜਾਣੇ, ਮਿੰਟ 'ਚ ਭੱਜੇ ਆਉਂਦੇ ਯਾਰ ਸਾਰੇ ਜਾਣੇ ਹਨਾ, ਯਾਰ ਦੋਸਤੋ ਤੋਂ ਮਿੰਟ 'ਚ ਭੱਜੇ ਆਉਂਦੇ ਆ। ਅੱਜ ਇਹਨਾਂ ਨੂੰ ਫੋਨ ਲਾਇਆ, ਅੱਜ ਤਾਂ ਯਾਰ ਅਸੀਂ ਕੰਮ ਤੇ ਆ, ਯਾਰ ਅਸੀਂ ਆਹ ਕੁਛ ਕਰਦੇ ਆ, ਯਾਰ ਅਸੀਂ ਉੱਧਰ ਆ, ਯਾਰ ਅਸੀਂ ਇੱਧਰ ਆ ਹਨਾ। ਕੋਈ ਗੱਲ ਨਹੀਂ ਵੀ ਟਾਈਮ ਹੀ ਹੁੰਦਾ ਆ, ਠੀਕ ਆ। ਆਪਣੇ ਮੈਂ ਉਹਨਾਂ ਨੂੰ ਵੀ ਮੈਂ ਫੋਨ ਲਾਇਆ ਜਿਨ੍ਹਾਂ ਨਾਲ ਮੈਂ ਯਾਰ ਤਿੰਨ ਤਿੰਨ ਦਿਨ ਰਾਤਾਂ ਕਢਾਈਆਂ ਹਸਪੀਟਲਾਂ ਵਿੱਚ, ਚਾਰ ਚਾਰ ਦਿਨ ਮੈਂ ਖੁਦ ਰਿਹਾ ਹਨਾ, ਗੱਡੀਆਂ ਲੈ ਲੈ ਆਪਣੀਆਂ ਘੁੰਮਿਆ ਮੈਂ ਹਨਾ। ਕਦੀ ਮੈਂ ਤੇਲ ਦਾ ਤੱਕ ਨਹੀਂ ਯਾਰ ਇਹਨਾਂ ਨੂੰ ਸੁਣਾਇਆ ਸੀ, ਇਹਨਾਂ ਨੇ ਮੇਰੇ ਨਾਲ ਕੋਈ ਨਹੀਂ ਮੇਰੇ ਨਾਲ ਖੜਿਆ ਹਨਾ। ਮੈਂ ਬੜਾ ਸੋਚਿਆ ਸੀ, ਮੈਂ ਕਿਹਾ ਯਾਰ ਮੈਂ ਧੂਮ ਧਾਮ ਨਾਲ ਮੈਂ ਵਧੀਆ ਮਤਲਬ ਮੈਂ ਕਰੂੰਗਾ ਹਨਾ, ਵੀ ਆਪਣਾ ਮੁੰਡੇ ਨੂੰ ਘਰੇ ਲੈ ਕੇ ਜਾਊਂਗਾ, ਢੋਲ ਨਾਲ ਲੈ ਕੇ ਜਾਊਂਗਾ ਹਨਾ। ਕੋਈ ਨਹੀਂ ਯਾਰ ਨਾਲ ਆਇਆ, ਇਕੱਲੇ ਢੋਲ ਵਜਾਉਣਾ ਮੈਂ ਹਨਾ, ਕੀ ਮੈਂ ਕਰੂੰਗਾ ਯਾਰ। ਨਾਲ ਦੋ ਚਾਰ ਜਾਣੇ ਹੁੰਦੇ ਤਾਂ ਬੰਦੇ ਨੂੰ ਹੌਸਲਾ ਹੁੰਦਾ ਯਾਰ ਵੀ ਮੇਰੇ ਨਾਲ ਭੱਜ ਦੌੜ ਕਰਦੇ ਪਏ ਆ। ਮੇਰਾ ਮੁੰਡਾ ਵਿਚਾਰਾ ਇਕੱਲਾ ਮੇਰੇ ਵੱਲ ਵਿਚਾਰਾ ਵੇਖੀ ਜਾਂਦਾ ਹਨਾ, ਉਹ ਵਿਚਾਰਾ ਬੱਚਾ ਨਹੀਂ। ਮੈਂ ਕਹਿੰਦਾ ਮੇਰੇ ਮੁੰਡੇ, ਰੱਬ ਨੇ ਮੈਨੂੰ ਦੋ ਮੁੰਡੇ ਦਿੱਤੇ ਆ, ਮੇਰੇ ਮੁੰਡੇ ਰੱਬਾ ਜਵਾਨ ਹੋਣ ਦਿਨਾਂ 'ਚ ਹੀ। ਮੈਂ ਕਿਹਾ ਮੇਰੇ ਮੋਢੇ ਨਾਲ ਮੋਢਾ ਲਾ ਕੇ ਖੜਨ ਯਾਰ, ਮੈਨੂੰ ਹੌਸਲਾ ਹੋਵੇ ਯਾਰ ਮੇਰੇ ਨਾਲ ਕੋਈ ਹੈਗਾ ਆ ਹਨਾ। ਰੱਬ ਨੇ ਮੈਨੂੰ ਮੁੰਡੇ ਤਾਂ ਦਿੱਤੇ ਆ, ਉਹਨੂੰ ਪਤਾ ਹੈ ਵੀ ਇਹਨੇ ਦੁੱਖ ਬੜੇ ਦੇਖੇ ਆ, ਕਿਉਂਕਿ ਮੇਰੇ ਨਾਲ ਯਾਰ ਕੋਈ ਰਿਸ਼ਤੇਦਾਰ ਨਹੀਂ ਖੜਿਆ। ਦੱਸੋ, ਦੱਸ ਦਿਓ, ਦੱਸ ਦਿਓ, ਦੱਸ ਦਿਓ, ਮੈਂ ਵੀਡੀਓ ਦੇਖ ਲੂੰਗਾ ਨਾ।
ਅੱਧਾ ਅੱਧਾ ml।
ਹਾਂਜੀ।
ml, ਚਮਚ ਨਹੀਂ।
ਮੈਨੂੰ ਲੱਗ ਗਿਆ ਪਤਾ। ਇਹ 'ਚ ਡ੍ਰੌਪ ਹੁੰਦਾ ਅੱਡਾ ਕੁ। ਹਾਂ।
ਅੱਧਾ ਅੱਧਾ ml ਦੋ ਟਾਈਮ।
ਦੋ ਟਾਈਮ।
ਇਹ ਸਵੇਰੇ ਅੱਧਾ ml, 1 ml ਸਵੇਰੇ ਆ।
ਹਾਂਜੀ।
ਤੇ ਅੱਧਾ ਅੱਧਾ ml ਸਵੇਰੇ।
ਹਾਂਜੀ, ਦੱਸ ਦਿਓ। ਇਹਦਾ ਮੈਨੂੰ ਪਤਾ, ਅੱਧਾ ml ਲਿਖਿਆ ਹੁੰਦਾ ਇੱਥੇ, ਸਾਰਾ ਹੀ ਪਤਾ ਇਹਦਾ। ਠੀਕ ਆ, ਬਸ ਇਹੀ ਦਵਾਈ। बाकी उसके ऊपर और तो नहीं कोई मेडिसिन है पेपर के ऊपर? वो तो मिली नहीं, वो लेनी है हमने। बाकी कोई उसके ऊपर दवाई तो नहीं है? ओके डन, इसको डाल दो उसमें और हम जा रहे हैं घर पर। ਅੱਜ ਯਾਰ ਸਾਡੀ ਰਾਹ ਦੇ ਵਿੱਚ ਗੱਡੀ ਖਰਾਬ ਹੋ ਗਈ। ਗੱਡੀ ਖਰਾਬ ਹੋਣ ਤੋਂ ਬਾਅਦ ਸਾਡਾ ਸਮਾਨ ਰਹਿ ਗਿਆ, ਫੇਰ ਅਸੀਂ ਦੁਬਾਰਾ ਹਸਪੀਟਲ ਆਏ। ਦੇਖ ਲਓ ਜੀ, ਹੁਣ ਸਾਨੂੰ ਉੱਤੇ ਹਨੇਰਾ ਹੋ ਗਿਆ। ਅੱਜ ਵੀ ਆਪਾਂ ਚੱਲੇ ਆਂ ਅੱਜ ਘਰੇ। ਸੋ ਐਦਾਂ ਆ ਵੀ ਜਿਹੜਾ ਘਰ ਦਾ ਬਲੌਗ ਆ ਨਾ, ਆਪਾਂ ਘਰੇ ਬਹੁਤ ਵਧੀਆ ਡੈਕੋਰੇਸ਼ਨ ਕੀਤੀ, ਰੂਮ ਤਿਆਰ ਕੀਤਾ ਬੇਬੀ ਲਈ, ਬਹੁਤ ਵਧੀਆ, ਮਤਲਬ ਪ੍ਰੀਤੀ ਨੂੰ ਸਰਪ੍ਰਾਈਜ਼ ਦਿੱਤਾ ਹੋਇਆ, ਬੇਬੀ ਦੀ ਐਂਟਰੀ ਬਹੁਤ ਵਧੀਆ ਤਰੀਕੇ ਨਾਲ ਕੀਤੀ ਹੋਈ ਆ। ਸੋ ਹਨੇਰਾ ਹੋ ਗਿਆ ਆ, ਕੱਲ੍ਹ ਮੈਂ ਬਲੌਗ ਪਾਊਂਗਾ ਵਧੀਆ ਤਰੀਕੇ ਨਾਲ, ਠੀਕ ਆ ਜੀ। ਤੁਸੀਂ ਸਾਰੇ ਜਾਣੇ ਕੱਲ੍ਹ ਦਾ ਬਲੌਗ ਵੇਖਿਓ, ਮੈਂ ਕਿਹਾ ਧਮਾਲਾ ਹੀ ਪਾ ਦਾਂਗੇ। ਤੇ ਬਾਕੀ ਅੱਜ ਜਿਹੜਾ ਆਪਣਾ ਪ੍ਰੀਤ ਹੁਣੀ ਉੱਧਰ ਆਉਂਦੇ ਪਏ ਆ ਤੇ ਮਨਵੀਰ ਸੌਂ ਗਿਆ ਸੀ, ਉੱਠ ਗਿਆ ਆ। ਤੇ ਕੱਲ੍ਹ ਨੂੰ ਬਾਕੀ ਸਾਰਾ ਵਧੀਆ ਤਰੀਕੇ ਨਾਲ ਮੈਂ ਤੁਹਾਨੂੰ ਬਲੌਗ ਦਿਖਾਊਂਗਾ, ਠੀਕ ਹੈ ਜੀ। ਸੋ ਕੱਲ੍ਹ ਦੇ।